ਵੱਡੇ ਰੁਤਬੇ ਦੇ ਉੱਤੇ ਸੀ, ਉਹ ਇੱਕ ਸਾਬਕਾ ਪ੍ਰਧਾਨ ਨੂੰ ਜਿਹੜੀ ਉਹਨਾਂ ਦੇ ਮੂੰਹ ਚੋਂ ਗੱਲਾਂ ਨਿਕਲੀਆਂ ਨੇ, ਉਹਦੇ ਨਾਲ ਸਾਰੇ ਸੰਸਾਰ ਵਿੱਚ ਸਿੱਖ ਕੌਮ ਦੀ ਜਿਹੜੀ ਵੱਡੀ ਸੰਸਥਾ ਉਹਦੇ ਵਕਾਰ ਨੂੰ ਢਾਹ ਲੱਗੀ ਆ। ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਤੇ ਲਫ਼ਜ਼ ਮਾੜੇ ਵਰਤੇ ਗਏ, ਉਹਨਾਂ ਲਫ਼ਜ਼ਾਂ ਦੀ ਤਾਂ ਮੈਂ ਨਿਖੇਧੀ ਵੀ ਕਰਦਾ, ਨਹੀਂ ਸਾਨੂੰ ਵਰਤਣੇ ਚਾਹੀਦੇ। ਸੋ ਇਸ ਕਰਕੇ ਇਹ ਸ਼੍ਰੋਮਣੀ ਕਮੇਟੀ ਇੱਕ ਸਿੱਖਾਂ ਦੀ ਬਹੁਤ ਵੱਡੀ ਸੰਸਥਾ, ਸੋ ਉਹਦੇ ਮੁਖੀ ਨੂੰ ਹਰ ਗੱਲ ਜਿਹੜੀ ਆ ਬੜੇ ਸੋਚ ਸਮਝ ਕੇ। ਪੂਰੀ ਏਜੰਸੀਆਂ ਦੇ ਬੰਦੇ ਆ, ਉਹਦੇ ਚ ਇਹਨਾਂ ਦੇ ਬੰਦੇ ਵੀ ਹੈਗੇ ਆ ਜਿਹੜੇ ਵੇਂਹਦੇ ਆ ਵੀ ਇਹ ਸਜ਼ਾ ਕਿਉਂ ਲਾਤੀ ਆ ਜੀ, ਇਹ ਫਖਰੇ ਕੌਮ ਕੋ ਕਿਉਂ ਖੋਹ ਲਿਆ ਜੀ। ਕਈ ਹੈਗੇ ਨਾ ਝੋਲੀ ਚੁੱਕ ਲੋਕ ਹੈਗੇ ਆ ਜੀ ਜਿਹੜੇ ਮਗਰ ਨੇ। ਸੋ ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਹੈ, ਤੁਸੀਂ ਗਿਆਨੀ ਹਰਪ੍ਰੀਤ ਸਿੰਘ ਦਾ ਕੋਈ ਕਸੂਰ ਨਹੀਂ ਹੈਗਾ ਉਹਦੇ 'ਚ। ਪਹਿਲਾਂ ਤੁਸੀਂ ਉਹਨਾਂ ਦੇ ਬੱਚਿਆਂ ਬਾਰੇ ਮਾੜਾ ਬੋਲਦੇ ਰਹੇ। ਏਜੰਸੀਆਂ ਦੇ ਬੰਦੇ ਆ ਤੇ ਇਹ ਅਕਾਲ ਤਖਤ ਸਾਹਿਬ ਨੂੰ ਨੀਵਾਂ ਦਿਖਾਉਣਾ ਚਾਹੁੰਦੇ ਆ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਗਿਆਨੀ ਹਰਪ੍ਰੀਤ ਸਿੰਘ ਦਮਦਮਾ ਸਾਹਿਬ ਦੇ ਜਥੇਦਾਰ ਨੂੰ ਨੀਵਾਂ ਦਿਖਾਉਣਾ ਚਾਹੁੰਦੇ ਆ। ਸਾਰੀ ਕੌਮ ਅੱਜ ਉਹਨਾਂ ਦੇ ਨਾਲ ਆ।
ਤਾਂ ਅੱਜ Bhai Manjit Singh ਜੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚੇ ਹੋਏ ਨੇ ਤੇ ਦੱਸ ਦਈਏ ਕਿ ਬੀਤੇ ਦਿਨਾਂ ਦੇ ਵਿੱਚ ਜੋ ਕਿ Bibi Jagir Kaur ਹੋਣਾਂ ਦੇ ਉੱਤੇ ਜੋ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਉਹਨਾਂ ਵੱਲੋਂ ਜਿਹੜੇ ਬੋਲ ਬੋਲੇ ਗਏ, ਤਾਂ ਉਸ ਤੋਂ ਬਾਅਦ ਇੱਕ ਚੇਅਰ ਪਰਸਨ ਵੱਲੋਂ ਵੀ ਉਹਨਾਂ ਨੂੰ ਕਹਿ ਸਕਦੇ ਹਾਂ ਕਿ ਮਹਿਲਾ ਕਮਿਸ਼ਨ ਵੱਲੋਂ ਵੀ ਉਹਨਾਂ ਨੂੰ ਜਿਹੜਾ ਉੱਥੇ ਬੁਲਾਇਆ ਗਿਆ। ਤਾਂ ਅੱਜ Bhai Manjit Singh ਜੀ ਵੀ ਇੱਥੇ ਮੌਜੂਦ ਹੈਗੇ ਨੇ, ਕਿਉਂਕਿ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਤੇ ਵੀ ਮਿਲਿਆ ਜਾਏਗਾ ਬੀਬੀਆਂ ਦਾ ਇੱਕ ਵਫਦ ਤੇ ਉੱਥੇ ਸੁਖਦੇਵ ਸਿੰਘ ਢੀਂਡਸਾ ਉਹਨਾਂ ਦੀ ਸਜ਼ਾ ਵੀ ਪੂਰੀ ਹੋਈ ਹੈ, ਤਾਂ ਉਹ ਵੀ ਇੱਥੇ ਪਹੁੰਚ ਰਹੇ ਨੇ। ਭਾਈ ਸਾਹਿਬ ਜੀ, ਤੁਸੀਂ ਵੀ ਅੱਜ ਇੱਥੇ ਪਹੁੰਚੇ ਹੋ, ਕਿਵੇਂ ਵੇਖਦੇ ਹੋ ਅੱਜ, ਕਿਉਂਕਿ ਜਿੱਥੇ ਕਿ ਬੀਤੇ ਦਿਨਾਂ ਦੀ ਗੱਲ ਕਰ ਲਈਏ, ਜੋ ਬੋਲ ਨਿਕਲੇ ਨੇ ਜੋ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਉਹਨਾਂ ਦੇ ਮੂੰਹੋਂ, ਉਸ ਚੀਜ਼ ਨੂੰ ਕਿਵੇਂ ਵੇਖਦੇ ਹੋ?
ਵੇਖੋ, ਜਿਹੜੇ ਜ਼ਿੰਮੇਵਾਰ ਅਹੁਦੇ ਤੇ ਆ, ਚਾਹੇ ਵੈਸੇ ਵੀ ਆਪਾਂ ਰੂਟੀਨ 'ਚ ਕਈ ਵਾਰ ਆਪਾਂ ਕਈ ਗੱਲਾਂ ਆਪਣੇ ਤੋਂ ਨਿਕਲ ਜਾਂਦੀਆਂ ਨੇ, ਸੋ ਨਹੀਂ ਕੱਢਣੀਆਂ ਚਾਹੀਦੀਆਂ। ਜਿੱਡੇ ਵੱਡੇ ਉਹ ਰੁਤਬੇ ਦੇ ਉੱਤੇ ਸੀ, ਉਹ ਇੱਕ ਸਾਬਕਾ ਪ੍ਰਧਾਨ ਨੂੰ ਜਿਹੜੀ ਉਹਨਾਂ ਦੇ ਮੂੰਹ ਚੋਂ ਗੱਲਾਂ ਨਿਕਲੀਆਂ ਨੇ, ਉਹਦੇ ਨਾਲ ਸਾਰੇ ਸੰਸਾਰ ਵਿੱਚ ਸਿੱਖ ਕੌਮ ਦੀ ਜਿਹੜੀ ਵੱਡੀ ਸੰਸਥਾ ਉਹਦੇ ਵਕਾਰ ਨੂੰ ਢਾਹ ਲੱਗੀ ਆ ਔਰ ਪ੍ਰਧਾਨ ਸਾਹਿਬ ਨੂੰ ਵੀ ਉਹਦੇ ਬਾਰੇ ਜਿਹੜਾ ਹੈ ਵਾਰ-ਵਾਰ ਮਿੰਨਤਾਂ ਔਰ ਵਾਰ-ਵਾਰ ਜਿਹੜੀ ਮਾਫੀ ਮੰਗਣੀ ਪੈ ਰਹੀ ਆ। ਸੋ ਗੁਰਬਾਣੀ ਵਿੱਚ ਵੀ ਲਿਖਿਆ, ਜਿੰਨੇ ਅਸੀਂ ਵੀ ਪੈਦਾ ਹੋਏ ਆ, ਅਸੀਂ ਸਾਰੇ ਬੀਬੀਆਂ ਤੋਂ ਪੈਦਾ ਹੋਏ ਆ। ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਸੋ ਉਹ ਮਾੜੀ ਘਟਨਾ ਹੋਈ ਆ ਔਰ ਬੋਲਣ ਤੋਂ ਪਹਿਲਾਂ ਆਂਹਦੇ ਨਾ, ਪਹਿਲਾਂ ਤੋਲੋ ਤੇ ਫਿਰ ਬੋਲੋ, ਆਪਾਂ ਛੋਟੇ ਹੁੰਦੇ ਤੋਂ ਆਪਾਂ ਨੂੰ ਦੱਸ ਦਿੰਦੇ। ਸੋ ਕਈ ਵਾਰ ਇਹੋ ਜਿਹੀਆਂ ਗੱਲਾਂ ਜਿਹੜੀਆਂ ਨੇ ਇਹ ਮੂੰਹ ਚੋਂ ਨਿਕਲ ਜਾਂਦੀ, ਜਿਹੜੇ ਬਾਅਦ ਵਿੱਚ ਬਹੁਤ ਵੱਡਾ ਸਾਡੇ ਵਾਸਤੇ ਉਹ ਜਿਹੜਾ ਵੱਡੇ ਇਸ਼ੂ ਬਣ ਜਾਂਦੇ ਆ।
ਕਿਉਂਕਿ ਪਹਿਲੀ ਵਾਰੀ ਆ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ ਮਹਿਲਾ ਕਮਿਸ਼ਨ ਨੇ ਵੀ ਬੁਲਾਇਆ ਹੋਵੇ ਤਾਂ ਉੱਥੇ ਗਏ ਹੋਣ, ਤਾਂ ਇਹ ਚੀਜ਼ ਵੀ ਕਿਵੇਂ ਵੇਖਦੇ ਹੋ?
ਸੋ ਉਹ ਤਾਂ ਵੇਖੋ, ਉਹਨਾਂ ਨੇ ਸੋ ਮੋਟੋ ਲੈ ਕੇ ਆਪਣੇ ਆਪ ਇਹਨਾਂ ਨੂੰ ਸੱਦਿਆ ਤੇ ਉਹ ਜਾ ਕੇ ਆਪਣਾ ਪੱਖ ਉੱਥੇ ਪੇਸ਼ ਕਰਕੇ ਆਏ ਆ। ਸੋ ਜੇ ਨਾ ਮੂੰਹ ਚੋਂ ਗੱਲਾਂ ਨਿਕਲੀ ਹੁੰਦੀਆਂ ਤਾਂ ਨਹੀਂ ਜਾਣਾ ਪੈਣਾ। ਤੇ ਉਹ ਪੱਤਰਕਾਰ ਸਾਹਿਬਾਨ ਤੁਹਾਡੇ ਵਰਗਾ ਇੱਕ ਵੀਰ ਆ ਜਿਨ੍ਹਾਂ ਨੇ ਮਤਲਬ ਉੱਥੇ ਸਾਰੀ ਕੀਤੀ ਆ, ਮਿਹਰਬਾਨੀ ਕੀਤੀ ਆ, ਤੇ ਉਹੋ ਹੀ ਗੱਲ ਜਿਹੜੀ ਆ ਸਾਰੇ ਸੰਸਾਰ 'ਚ ਘੁੰਮ ਰਹੀ ਆ ਤੇ ਲਫ਼ਜ਼ ਮਾੜੇ ਵਰਤੇ ਗਏ।
ਉਹਨਾਂ ਲਫ਼ਜ਼ਾਂ ਦੀ ਤਾਂ ਮੈਂ ਨਿਖੇਧੀ ਵੀ ਕਰਦਾ, ਨਹੀਂ ਸਾਨੂੰ ਵਰਤਣੇ ਚਾਹੀਦੇ। ਸੋ ਇਸ ਕਰਕੇ ਇਹ ਸ਼੍ਰੋਮਣੀ ਕਮੇਟੀ ਇੱਕ ਸਿੱਖਾਂ ਦੀ ਬਹੁਤ ਵੱਡੀ ਸੰਸਥਾ, ਸੋ ਉਹਦੇ ਮੁਖੀ ਨੂੰ ਹਰ ਗੱਲ ਜਿਹੜੀ ਆ ਬੜੇ ਸੋਚ ਸਮਝ ਕੇ ਬੋਲਣੀ।
ਕਿਉਂਕਿ ਸ਼੍ਰੋਮਣੀ ਕਮੇਟੀ ਦਾ ਨਹੀਂ, ਹਰਪ੍ਰੀਤ ਸਿੰਘ ਜੀ ਬਾਰੇ ਵੀ ਇੱਕ ਜਿਹੜਾ ਵਿਵਾਦ ਸੋਸ਼ਲ ਮੀਡੀਆ ਤੇ ਹੋ ਰਿਹਾ, ਉਸ ਚੀਜ਼ ਨੂੰ ਕਿਵੇਂ ਵੇਖ?
ਉਹਦੇ ਬਾਰੇ ਮੈਂ ਕਹਿਣਾ ਚਾਹਣਾ ਹੈ ਕਿ ਪਹਿਲਾਂ ਤਾਂ ਜਿਹੜਾ ਬਾਦਲ ਦਲ ਦਾ ਹੈਗਾ ਸੀ ਨਾਈਟ ਵਿੰਗ, ਇਹਨਾਂ ਨੇ ਬੜੀਆਂ ਰੀਝਾਂ ਲਾਈਆਂ ਗਿਆਨੀ ਰਘਬੀਰ ਸਿੰਘ ਜੀ ਤੇ ਗਿਆਨੀ ਹਰਪ੍ਰੀਤ ਸਿੰਘ ਤੇ ਹੋਰ ਮਾੜਾ ਚੰਗਾ ਬੜਾ ਬੋਲਿਆ ਹੈ। ਸੋ ਉਹ ਵੀ ਉਹਨਾਂ ਦਾ ਵੀ ਨੰਗੇ ਹੋਏ। ਹੁਣ ਇੱਕ ਹੋਰ ਏਜੰਸੀਆਂ ਦੇ ਬੰਦੇ ਆ, ਉਹਦੇ ਚ ਇਹਨਾਂ ਦੇ ਬੰਦੇ ਵੀ ਹੈਗੇ ਆ ਜਿਹੜੇ ਵੇਂਹਦੇ ਆ ਵੀ ਇਹ ਸਜ਼ਾ ਕਿਉਂ ਲਾਤੀ ਆ ਜੀ, ਇਹ ਫਖਰੇ ਕੌਮ ਕੋ ਕਿਉਂ ਖੋਲਿਆ ਜੀ। ਕਈ ਹੈਗੇ ਨਾ ਝੋਲੀ ਚੁੱਕ ਲੋਕ ਹੈਗੇ ਆ ਜੀ ਜਿਹੜੇ ਮਗਰ ਨੇ। ਸੋ ਉਹਨਾਂ ਨੂੰ ਮੈਂ ਕਹਿਣਾ ਚਾਹਣਾ ਹੈ, ਤੁਸੀਂ ਗਿਆਨੀ ਹਰਪ੍ਰੀਤ ਸਿੰਘ ਦਾ ਕੋਈ ਕਸੂਰ ਨਹੀਂ ਹੈਗਾ ਉਹਦੇ 'ਚ। ਪਹਿਲਾਂ ਤੁਸੀਂ ਉਹਨਾਂ ਦੇ ਬੱਚਿਆਂ ਬਾਰੇ ਮਾੜਾ ਬੋਲਦੇ ਰਹੇ ਹੋ, ਹੁਣ ਤੁਸੀਂ ਉਹਨਾਂ ਦੇ ਕਰੈਕਟਰ ਬਾਰੇ ਮਾੜਾ ਬੋਲ ਰਹੇ ਹੋ। ਬਿਲਕੁਲ ਝੂਠੀ ਗੱਲ ਆ ਔਰ ਬਿਲਕੁਲ ਉਹ ਕਰ ਰਹੇ ਆ ਜਿਹੜੇ ਲੋਕ, ਉਹਨਾਂ ਨੂੰ ਮੈਂ ਵਾਰਨਿੰਗ ਦੇਣਾ ਚਾਹੁੰਦਾ, ਆਓ ਇੱਧਰ, ਜੇ ਤੁਹਾਨੂੰ ਕੋਈ ਹੈਗੀ ਆ ਤਾਂ ਇੱਥੇ ਮੈਂ ਆਪਦਾ ਐਡਰੈਸ ਦੇਣਾ, ਮੇਰੇ ਕੋਲ ਆ ਜਾਓ। ਜੇ ਤੁਹਾਡੇ ਕੋਲ ਜ਼ਿਆਦਾ ਤੁਸੀਂ ਹੈਗੇ ਜੇ ਜ਼ਿਆਦਾ ਪੰਥਕ ਜੇ, ਕੋਈ ਜੇਲ੍ਹ ਕੱਟੀ ਜੇ, ਕਿਸੇ ਪੰਥਕ ਬੰਦੇ ਬਾਰੇ ਬੋਲ ਰਹੇ ਜੇ, ਤੁਹਾਡਾ ਕੋਈ ਬੰਦਾ ਸ਼ਹੀਦ ਹੋਇਆ, ਕੋਈ ਦੱਸੋ ਨਾ ਤੁਹਾਡੀ ਕੀ ਕੁਰਬਾਨੀ, ਕਾਹਦੇ ਵਾਸਤੇ ਤੁਸੀਂ ਬੋਲ ਰਹੇ, ਮੂੰਹ ਖੋਲ ਰਹੇ ਜੇ। ਇਹ ਸਾਰੀਆਂ ਏਜੰਸੀਆਂ ਦੇ ਬੰਦੇ ਆ ਤੇ ਇਹ ਅਕਾਲ ਤਖਤ ਸਾਹਿਬ ਨੂੰ ਨੀਵਾਂ ਦਿਖਾਉਣਾ ਚਾਹੁੰਦੇ ਆ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਗਿਆਨੀ ਹਰਪ੍ਰੀਤ ਸਿੰਘ ਦਮਦਮਾ ਸਾਹਿਬ ਦੇ ਜਥੇਦਾਰ ਨੂੰ ਨੀਵਾਂ ਦਿਖਾਉਣਾ ਚਾਹੁੰਦੇ ਆ। ਸਾਰੀ ਕੌਮ ਅੱਜ ਉਹਨਾਂ ਦੇ ਨਾਲ ਆ। ਕਈ ਵਾਰਾਂ ਦੇ ਜੀ ਬੋਲੇ ਨਹੀਂ ਮਗਰ, ਜਿਹੜੀ ਚੁੱਪ ਆ ਲੋਕਾਂ ਦੀ ਉਹ ਅਕਾਲ ਤਖਤ ਸਾਹਿਬ ਦੇ ਮਗਰ ਆ, ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਦੇ ਮਗਰ ਵੀ ਆ ਤੇ ਗਿਆਨੀ ਹਰਪ੍ਰੀਤ ਸਿੰਘ ਦੇ ਮਗਰ ਵੀ ਆ, ਸਾਰੀ ਕੌਮ ਉਹਨਾਂ ਦੇ ਨਾਲ ਆ ਜੀ।
ਸੁਖਦੇਵ ਸਿੰਘ ਢੀਂਡਸਾ ਜੀ ਵੀ ਇੱਥੇ ਪਹੁੰਚ ਰਹੇ ਨੇ, ਤਾਂ ਉਹਨਾਂ ਦੀ ਸਜ਼ਾ ਪੂਰੀ ਹੋਈ?
ਉਹ ਉਹਨਾਂ ਦੀ ਸਜ਼ਾ ਪੂਰੀ ਹੋਈ ਆ ਤੇ ਉਹਦੇ ਕਰਕੇ ਅਸੀਂ ਵੀ ਸਾਰੇ ਆਏ ਆ, ਕਿਉਂਕਿ ਸਾਡੇ ਪੁਰਾਣੇ ਲੀਡਰ ਨੇ ਤੇ ਉਹਨਾਂ ਕਰਕੇ ਅਸੀਂ ਵੀ ਇੱਥੇ ਆਏ ਆ ਸਾਰੇ। ਤੇ ਉਹ ਕਿਉਂਕਿ ਜਿਹੜੀ ਉਹਨਾਂ ਸਜ਼ਾ ਲੱਗੀ ਉਹ ਥੋੜੀ ਜਿਹੀ ਲੇਟ ਉਹਨਾਂ ਨੇ ਪੂਰੀ ਕੀਤੀ, ਬਜ਼ੁਰਗ ਨੇ। ਤੇ ਅੱਜ ਉਹ ਸਾਰੇ 1100 ਰੁਪਏ ਦੀ ਦੇਗ ਤੇ 1100 ਰੁਪਏ ਗੋਲਕ ਚ ਪਾ ਕੇ ਅਰਦਾਸ ਕਰਕੇ ਅਕਾਲ ਤਖਤ ਸਾਹਿਬ ਫੇਰ ਉਹਨਾਂ ਨੇ ਬਰੀ ਹੋਣਾ ਅੱਜ।
ਤੇ ਇਸ ਤੋਂ ਇਲਾਵਾ ਨਾਲ ਬੀਬੀਆਂ ਦਾ ਵਫਦ ਵੀ ਆ ਰਿਹਾ ਇੱਕ, ਸ਼੍ਰੀ ਅਕਾਲ ਤਖਤ ਸਾਹਿਬ ਤੇ ਮਿਲੇਗਾ ਬੀਬੀਆਂ ਦਾ ਵਫਦ।
ਆ ਉਹ ਵਫਦ ਵੀ ਆਉਂਦਾ ਤੇ ਉਹਨਾਂ ਨਾਲ ਗੱਲ ਕਰਦੇ ਆ। ਮੇਰੇ ਖਿਆਲ Bibi Jagir Kaur ਜੀ ਦੇ ਸਪੋਰਟ ਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਨੂੰ ਮਿਲਣ ਵਾਸਤੇ ਆ ਰਿਹਾ।
ਲੱਗਦਾ ਕਿ ਇਸ ਦੇ ਉੱਤੇ ਇਨਸਾਫ ਮਿਲਣਾ ਚਾਹੀਦਾ? ਬੀਬੀ ਜੀ ਦੇ ਉੱਤੇ ਇਦਾਂ ਜਿਹੜੇ ਲਫ਼ਜ਼ ਬੋਲੇ ਨੇ, ਬਹੁਤ ਹੀ ਮੰਦਭਾਗੇ ਲਫ਼ਜ਼ ਹੈਗੇ ਨੇ।
ਵੇਖੋ, ਇਹ ਤਾਂ ਮੈਂ ਅੱਗੇ ਬਤੇਰਾ ਕੁਝ ਕਹਿ ਬੈਠਾ, ਹੁਣ ਮੇਰੇ ਤੋਂ ਘੜੀ ਮੁੜੀ ਨਾ ਅਖਵਾਓ ਸਾਰੀਆਂ ਗੱਲਾਂ ਤੇ ਉਹਦੇ ਬਾਰੇ ਵਫਦ ਜਿਹੜਾ ਉਹ ਆ ਰਿਹਾ।
ਜੀ, ਤਾਂ ਬੀਬੀ ਜੀ ਨੂੰ ਇਨਸਾਫ ਮਿਲਣਾ ਚਾਹੀਦਾ ਸ਼੍ਰੀ ਅਕਾਲ ਤਖਤ?
ਵੇਖੋ, ਹਰ ਇੱਕ ਨੂੰ ਇਨਸਾਫ ਮਿਲਣਾ ਚਾਹੀਦਾ, ਬੀਬੀ ਨੂੰ ਤਾਂ ਮਿਲਣਾ ਹੀ ਚਾਹੀਦਾ, ਕਿਉਂਕਿ ਅਸੀਂ ਜਿੰਨੇ ਪੈਦਾ ਹੋਏ ਬੀਬੀਆਂ ਤੋਂ ਪੈਦਾ ਹੋਏ ਆ ਤੇ ਗੁਰਬਾਣੀ ਨੇ ਵੀ ਇਹ ਗੱਲ ਕਹੀ ਆ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਸੋ ਮੈਂ ਸਮਝਦਾ ਜਿਹੜੇ ਐਡੇ ਵੱਡੇ ਰੁਤਬੇ ਤੇ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ, ਉਹਨਾਂ ਤੋਂ ਉਹਨਾਂ ਨੂੰ ਇਹੋ ਜਿਹੇ ਲਫ਼ਜ਼
ਪ੍ਰਧਾਨ ਸਾਹਿਬ ਨੂੰ ਕੀ ਕਹਿਣਾ ਚਾਹੋਗੇ ਆਪਣੇ ਪੱਧਰ ਤੇ?
ਹੁਣ ਮੈਂ ਇਹ ਤੋਂ ਵੱਧ ਕੁਝ ਨਹੀਂ ਕਹਿਣਾ ਚਾਹੁੰਦਾ।
ਜੀ, ਤਾਂ ਜੀ ਬਿਲਕੁਲ ਜਿਵੇਂ ਤੁਸੀਂ ਦੇਖਿਆ ਸਨ Bhai Manjit Singh ਜੀ, ਤਾਂ Bibi Jagir Kaur ਹੋਣਾ ਦੇ ਹੱਕ ਦੇ ਵਿੱਚ ਵੀ ਪਹੁੰਚੇ ਨੇ ਅੱਜ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਤੇ ਉੱਥੇ ਹੀ ਸੁਖਦੇਵ ਸਿੰਘ ਢੀਂਡਸਾ ਉਹਨਾਂ ਦੀ ਜਿਹੜੀ ਸਜ਼ਾ ਜਿਹੜੀ ਪੂਰਾ ਹੋਈ ਆ, ਤਾਂ ਅੱਜ ਉਹਨਾਂ ਦੇ ਨਾਲ ਵੀ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਅੱਜ Bhai Manjit Singh ਜੀ ਵੀ ਉੱਥੇ ਜਾ ਕੇ ਜਿਹੜੀ ਅਰਦਾਸ ਦੇ ਵਿੱਚ ਜਿਹੜੇ ਸ਼ਾਮਲ ਹੋਣਗੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।